ਪਟਿਆਲਾ ਦੇ ਹਲਕਾ ਸਨੌਰ ਦੇ ਹਰਿਆਣਾ ਬਾਰਡਰ ਦੇ ਨਾਲ ਲੱਗਦੇ ਆਖਰੀ ਪਿੰਡਾਂ ਦੇ ਵਿੱਚ ਪਾਣੀ ਦੀ ਮਾਰ ਜਿਉਂ ਦੀ ਤਿਉਂ ਬਰਕਰਾਰ ਹੈ, ਕਿਉਂਕਿ ਇੱਥੋਂ ਲੰਘਦੀ ਟਾਂਗਰੀ ਨਦੀ ਦੇ ਵਿੱਚ ਪਾਣੀ ਅਜੇ ਵੀ ਖਤਰੇ ਦੇ ਨਿਸ਼ਾਨ ਤੋਂ 2 ਫੁੱਟ ਉੱਪਰ ਹੀ ਵਗ ਰਿਹਾ ਹੈ। ਜਦੋਂ ਇਸ ਸੰਬੰਧੀ ਗਰਾਊਂਡ ਜ਼ੀਰੋ ਦੇ ਹਾਲਾਤਾਂ ਦਾ ਜਾਇਜ਼ਾ ਲੈਂਦੇ ਹੋਏ ਸਾਡੀ ਟੀਮ ਵੱਲੋਂ ਡਰੇਨੇਜ ਵਿਭਾਗ ਦੇ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿਛਲੇ 10 ਦਿਨਾਂ ਤੋਂ ਲਗਾਤਾਰ ਟਾਂਗਰੀ ਨਦੀ ਦੇ ਉੱਪਰ ਹੀ ਕੰਮ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਇਸ ਵਾਰ ਪਾਣੀ ਨੇ ਕਾਫੀ ਪਿੰਡਾਂ ਦੇ ਵਿੱਚ ਮਾਰ ਮਾਰੀ ਹੈ, ਕਿਉਂਕਿ ਨਦੀ ਦਾ ਪਾਣੀ ਓਵਰਫਲੋ ਹੋ ਗਿਆ ਸੀ, ਪਰ ਪਾਣੀ ਦਾ ਪੱਧਰ 19 ਫੁੱਟ ਤੱਕ ਜਾਣ ਦੇ ਬਾਵਜੂਦ ਕਿਤੇ ਵੀ ਨਦੀ ਦੇ ਵਿੱਚ ਪਾੜ ਨਹੀਂ ਪਿਆ, ਕਿਉਂਕਿ ਬੰਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਲਗਾਤਾਰ ਜਾਰੀ ਹੈ।
ਜਿਵੇਂ ਸਾਨੂੰ ਪਤਾ ਲੱਗਿਆ ਸੀ ਕਿ ਟਾਂਗਰੀ ਦਾ ਪੱਧਰ ਵੱਧ ਰਿਹਾ ਉੱਪਰਲੇ ਹਲਕੇ 'ਚ, ਤੇ ਅਸੀਂ ਨਾਲ ਦੀ ਨਾਲ ਆਪਣੀਆਂ ਟੀਮਾਂ ਗੁਰਦੁਆਰਾ ਸ਼੍ਰੀ ਧੰਨਾ ਭਗਤ ਸਾਹਿਬ ਇੱਥੇ ਡਿਪਿਊਟ ਕਰ ਲਈਆਂ ਸੀ। ਤੇ ਇੱਥੋਂ ਕਿਉਂਕਿ ਇਹ ਇੱਕ ਸੈਂਟਰ ਆ ਜਾਂਦਾ ਟਾਂਗਰੀ ਨਦੀ ਦਾ, ਤਾਂ ਆਪਾਂ ਸਾਰੇ ਪਾਸੇ ਇੱਥੋਂ ਮੂਵ ਕਰਨਾ ਈਜ਼ੀ ਹੈ, ਮਸ਼ੀਨਰੀ ਲਾ ਲਓ ਭਾਵੇਂ ਬੰਦੇ ਲਾ ਲਓ। ਤਾਂ ਇੱਥੇ ਅਸੀਂ ਲਗਭਗ ਸਾਡੀਆਂ ਮਸ਼ੀਨਾਂ, ਪੋਕਲੇਨਾਂ, ਜੇਸੀਬੀ ਮਸ਼ੀਨਾਂ, ਮਿੱਟੀ ਦੀਆਂ ਟਰਾਲੀਆਂ, ਭਰੇ ਹੋਏ ਗੱਟੇ ਦੇ ਮਿੱਟੀ ਦੇ ਜੰਬੋ ਬੈਗ, ਲੋਹੇ ਦੇ ਜਾਲ, ਰੱਸੀ ਦੇ ਜਾਲ, ਅਸੀਂ ਸਾਰਾ ਜਿਹੜਾ ਇੰਤਜ਼ਾਮ ਹੈ ਇੱਥੇ ਹੀ ਗੁਰਦੁਆਰਾ ਸਾਹਿਬ ਹੀ ਕੀਤਾ ਹੋਇਆ। ਨਹੀਂ, 2023 ਚ ਜਿਹੜੀ ਬਰੀਚ ਹੋਈ ਸੀ 16 ਫੁੱਟ ਤੇ ਹੋ ਗਈ ਸੀ। ਐਤਕੀ ਜਿਹੜਾ ਇਹਦਾ ਲੈਵਲ ਗਿਆ ਸੀ 19 ਫੁੱਟ ਤੱਕ ਗਿਆ ਸੀ, ਤੇ 19 ਫੁੱਟ ਦੇ ਬਾਅਦ ਵੀ ਇਹ ਸਸਟੇਨ ਕਰ ਗਈ ਹੈ। ਜਿਵੇਂ ਹੀ ਸਾਨੂੰ ਪਤਾ ਲੱਗਦਾ ਸੀ ਕਿ ਮੌਕੇ ਤੇ ਕਿਤੇ ਬਰੀਚ ਦਾ ਖਤਰਾ ਹੈ, ਸਾਨੂੰ ਜ਼ਿਮੀਂਦਾਰ ਦੱਸਦੇ ਸੀ, ਤਾਂ ਆਪਣੀ ਟੀਮ ਅਸੀਂ ਨਾਲ ਦੀ ਨਾਲ ਪਹੁੰਚ ਕੇ ਉੱਥੇ ਪਲੱਗ ਕਰਵਾਈਆਂ ਨੇ ਐਤਕੀ, ਕਿਉਂਕਿ 2023 ਤੋਂ ਅਸੀਂ ਕਾਫੀ ਕੁਝ ਸਿੱਖਿਆ ਹੈ ਕਿ ਕਿਵੇਂ ਕੰਮ ਕਰਨਾ ਹੈ ਤੇ ਇੰਤਜ਼ਾਮ ਕਿਵੇਂ ਕਰਨੇ ਆ, ਉਹਦਾ ਵੀ ਸਾਨੂੰ ਫਾਇਦਾ ਰਿਹਾ ਤੇ ਅਸੀਂ ਉਹਦੇ ਸਬਕ ਲਿੱਤੇ ਆ ਕਾਫੀ।
ਕਮੀਆਂ ਲੱਗੀਆਂ ਇਸ ਵਾਰ ਵੀ ਇੱਥੇ ਇੱਥੇ ਕਮੀ ਰਹਿ ਗਈ ਕੋਈ ਡਿਪਾਰਟਮੈਂਟ ਵੱਲੋਂ ਜਾਂ ਤੁਹਾਡੇ ਵੱਲੋਂ ਕਿਤੇ ਕੰਮ ਕਰਦੇ ਹੋਏ ਤੁਹਾਨੂੰ ਲੱਗਿਆ ਹੋਵੇ ਵੀ ਅਗਲੀ ਵਾਰ ਇਸ ਤੇ ਵੀ ਕੰਮ ਹੋਣਾ ਚਾਹੀਦਾ ਕੋਈ?
ਜੀ, ਆਪਾਂ ਭਾਵੇਂ ਜਿੰਨਾ 100% ਕਰ ਲਈਏ, ਪਰ ਪਾਣੀ ਦੀ ਮਾਰ ਇਹੋ ਜਿਹੀ ਹੈ, ਕਮੀ ਤਾਂ ਤੁਹਾਡੇ ਤੋਂ ਕੋਈ ਨਾ ਕੋਈ ਰਹਿਣੀ ਹੀ ਹੈ। ਤਾਂ ਆਪਾਂ ਕਦੇ ਨਹੀਂ ਕਹਿ ਸਕਦੇ ਕਿ ਸਾਡੀ ਪੂਰੀ ਤਰ੍ਹਾਂ ਮਤਲਬ ਉਹ ਹੈ ਇੰਤਜ਼ਾਮ ਨੇ। ਸਿੱਖ ਰਹੇ ਹਾਂ, ਪਰ ਜਿੰਨਾ ਸਾਡੇ ਤੋਂ ਹੁੰਦਾ ਸੀ ਉਹ ਤੋਂ ਵੱਧ ਹੀ ਕਰ ਰਹੇ ਹਾਂ। ਤੇ ਸਾਡੇ ਸਾਰੇ ਸੀਨੀਅਰਸ, ਮੇਰੇ ਜੇਈ ਸਪੈਸ਼ਲੀ ਜਿਹੜੇ ਸਾਡੇ ਨਵੇਂ ਆਏ ਨੇ, ਤਾਂ ਬਹੁਤ ਮਿਹਨਤ ਕਰ ਰਹੇ ਸਾਰੇ, ਲਗਭਗ 20 ਦਿਨਾਂ ਤੋਂ ਆਪਣੇ ਘਰੇ ਨਹੀਂ ਗਏ ਤੇ ਲੋਕਾਂ ਨਾਲ ਹੀ ਵਿਚਰ ਰਹੇ।
ਤੁਹਾਨੂੰ ਦੱਸ ਦਈਏ ਕਿ ਅਜੇ ਵੀ ਡਰੇਨੇਜ ਵਿਭਾਗ ਦੇ ਅਧਿਕਾਰੀਆਂ ਵੱਲੋਂ ਟਾਂਗਰੀ ਨਦੀ ਦੇ ਕੰਢਿਆਂ ਦੇ ਉੱਪਰ ਥੈਲਿਆਂ, ਪੋਕਲੇਨ ਮਸ਼ੀਨਾਂ ਅਤੇ ਜੇਸੀਬੀ ਦੇ ਨਾਲ ਬੰਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਲਗਾਤਾਰ ਜਾਰੀ ਹੈ ਅਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨਰੇਗਾ ਵਰਕਰ ਵੀ ਥੈਲੀਆਂ ਭਰਨ ਦੇ ਵਿੱਚ ਕੰਮ ਦੇ ਵਿੱਚ ਲੱਗੇ ਹੋਏ ਨੇ। ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ, ਹਮਦਰਦ ਟੀਵੀ।